ਸਤਿਗੁਰੂ ਦੀ ਰਹਿਮਤ ਦੇ ਸਦਕਾ ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਆ। ਸਾਲਾਨਾ ਜੋੜ ਮੇਲਾ ਚੋਲਾ ਸਾਹਿਬ ਸਤਿਗੁਰੂ ਦਾਤਾਰ ਪਿਤਾ ਦੇ ਪਾਵਨ ਚਰਨਾਂ ਦੇ ਵਿੱਚ ਜੁੜਮਿਲ ਕਰਕੇ ਆਪਾਂ ਮਨਾ ਰਹੇ ਹਾਂ। ਸਾਧ ਸੰਗਤ, ਗੁਰੂ ਦਾਤਾਰ ਪਿਤਾ ਨੇ ਇੱਕ ਪਰਉਪਕਾਰ ਆਪਣੇ ਸਿੱਖ ਦੇ ਉੱਤੇ ਕੀਤਾ ਹੈ। ਪਰਉਪਕਾਰ ਬੜੇ ਨੇ ਜਿਹੜੇ ਗਿਣੇ ਨਹੀਂ ਜਾ ਸਕਦੇ, ਜਿਨ੍ਹਾਂ ਦੀ ਗਿਣਤੀ ਕੋਈ ਨਹੀਂ ਹੋ ਸਕਦੀ। ਮੈਂ ਅਕਸਰ ਕਹਿੰਦਾ ਹੁੰਦਾ ਕਿ ਅਸਮਾਨ ਦੇ ਵਿੱਚ ਜਿੰਨੇ ਤਾਰੇ ਨੇ ਨਾ, ਉਹਨਾਂ ਤਾਰਿਆਂ ਦੀ ਸ਼ਾਇਦ ਗਿਣਤੀ ਹੋ ਜਾਵੇ, ਜਿਨ੍ਹਾਂ ਨੂੰ ਗੁਰੂ ਨਾਨਕ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ, ਉਹਨਾਂ ਦੀ ਗਿਣਤੀ ਹੋਣੀ ਅਸੰਭਵ ਹੈ। ਗੁਰੂ ਮਹਾਰਾਜ ਨੂੰ ਯਾਦ ਕਰਦੇ ਹਾਂ, ਸਤਿਗੁਰੂ ਦੇ ਚਰਨਾਂ 'ਚ ਜੁੜਮਿਲ ਕਰਕੇ ਬੈਠੇ ਹਾਂ। ਤੇ ਜਿਹੜਾ ਇੱਕ ਸਭ ਤੋਂ ਵੱਡਾ ਪਰਉਪਕਾਰ ਗੁਰੂ ਨੇ ਸਿੱਖ ਦੇ ਉੱਤੇ ਕੀਤਾ ਹੈ ਨਾ, ਤੁਸੀਂ ਦੁਨੀਆ ਦੇ ਵਿੱਚ ਸਾਧ ਸੰਗਤ ਕਿਤੇ ਕਿਸੇ ਗੁਰੂ ਦੇ ਵੱਲ, ਕਿਸੇ ਪੀਰ ਦੇ ਵੱਲ, ਕਿਸੇ ਪੈਗੰਬਰ ਦੇ ਵੱਲ ਵੇਖੋਗੇ ਨਾ, ਤੇ ਉਹਦੇ ਪੈਗੰਬਰ ਦੇ ਵੱਲ ਵੇਖ ਕੇ ਤੇ ਉਸ ਤੋਂ ਬਾਅਦ ਜਿਹੜਾ ਉਹ ਪੈਗੰਬਰ ਨੂੰ ਮੰਨਣ ਵਾਲਾ ਏ, ਜਿਹੜਾ ਉਹਦਾ ਸਿੱਖ ਕਹਿ ਲਈਏ, ਜਿਹੜਾ ਉਹਦਾ ਚੇਲਾ ਕਹਿ ਲਈਏ, ਗੁਰੂ ਜਿਹੋ ਜਿਹਾ ਬਸਤਰ ਪਾਏਗਾ, ਗੁਰੂ ਸਾਧ ਸੰਗਤ ਜਿੱਦਾਂ ਦਾ ਹੋਏਗਾ ਨਾ, ਜ਼ਰੂਰੀ ਨਹੀਂ ਵੀ ਉਹਦਾ ਸਿੱਖ, ਉਹਦਾ ਜਿਹੜਾ ਚੇਲਾ ਏ ਉਹ ਉਦਾਂ ਦਾ ਹੋਵੇ। ਉਹਦਾ ਚੇਲਾ ਵੱਖਰਾ ਹੋਏਗਾ, ਗੁਰੂ ਦੀ ਪਛਾਣ ਚੇਲਿਆਂ ਦੇ ਵਿੱਚੋਂ ਵੱਖਰੀ ਹੋਏਗੀ, ਉਹ ਪੈਗੰਬਰ ਵੱਖਰਾ ਹੋਏਗਾ। ਉਹ ਪੈਗੰਬਰ ਨੂੰ ਜਿਹੜੇ ਮੰਨਣ ਵਾਲੇ ਨੇ ਉਹ ਬੜਾ ਘੱਟ ਨੇ। ਸਾਧ ਸੰਗਤ, ਜਿਹੜਾ ਪੈਗੰਬਰ ਆਏ ਇਹ ਗੱਲ ਚਾਹੇਗਾ ਕਿ ਮੇਰੇ ਵਾਂਗੂ ਮੇਰਾ ਜਿਹੜਾ ਚੇਲਾ ਏ, ਮੇਰਾ ਜਿਹੜਾ ਸ਼ਾਗਿਰਦ ਆ, ਉਹ ਮੇਰੇ ਵਾਂਗੂ ਦਿਸੇ, ਬੜੇ ਘੱਟ ਮਿਲਣਗੇ। ਪਰ ਸਤਿਗੁਰੂ ਮਹਾਰਾਜ ਜੀ ਦੀ ਬਾਬਤ ਜਦੋਂ ਤੁਸੀਂ ਮਹਾਰਾਜ ਦਾ ਇਤਿਹਾਸ ਪੜ੍ਹੋਗੇ ਨਾ, ਮੇਰੇ ਦਾਤਾਰ ਪਿਤਾ ਨੇ ਸਾਧ ਸੰਗਤ ਜਿੱਦਾਂ ਦਾ ਆਪਣਾ ਆਪ ਤਿਆਰ ਕੀਤਾ, ਸਤਿਗੁਰੂ ਕਹਿਣ ਲੱਗੇ ਮੇਰਾ ਸਿੱਖ ਵੀ ਇਸੇ ਤਰੀਕੇ ਦਾ ਚਾਹੀਦਾ ਹੈ, ਮੇਰੇ ਸਿੱਖ ਦੀ ਵੀ ਇਦਾਂ ਦੀ ਪਹਿਚਾਣ ਚਾਹੀਦੀ ਹੈ, ਮੇਰਾ ਸਿੱਖ ਵੀ ਇਦਾਂ ਦਾ ਹੋਏਗਾ। ਤੇ ਸਤਿਗੁਰੂ ਦਾਤਾਰ ਪਿਤਾ ਨੇ ਸਾਧ ਸੰਗਤ ਆਪਣੀ ਪਹਿਚਾਣ ਆਪਣੇ ਸਿੱਖ ਨੂੰ ਦਿੱਤੀ, ਆਪਣੀ ਪਹਿਚਾਣ ਮਹਾਰਾਜ ਨੇ ਆਪਣੇ ਖਾਲਸੇ ਨੂੰ ਦਿੱਤੀ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਦਾਤਾਰ ਪਿਤਾ ਦੀ ਜਿੱਦਾਂ ਦੀ ਪਹਿਚਾਣ, ਜਿੱਦਾਂ ਦੀ ਦਿੱਖ ਮਹਾਰਾਜ ਦੀ ਹੈ, ਉਹੀ ਉਹ ਮਹਾਰਾਜ ਨੇ ਦਿੱਖ ਆਪਣੇ ਸਿੱਖ ਨੂੰ ਦਿੱਤੀ ਹੈ। ਬੜਾ ਵੱਡਾ ਪਰਉਪਕਾਰ ਹੈ। ਮੇਰੇ ਸਤਿਗੁਰੂ ਮਹਾਰਾਜ ਜੀ ਦਾ ਜਦੋਂ ਤੁਸੀਂ ਇਤਿਹਾਸ ਪੜ੍ਹੋਗੇ ਨਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਨਾ ਇੱਕ ਵਾਰੀ ਬੜਾ ਸੋਹਣਾ ਚੋਲਾ ਪਾਇਆ, ਬੜਾ ਕੀਮਤੀ, ਬੜਾ ਮਹਿੰਗਾ ਤੇ ਬੜਾ ਸੋਹਣਾ, ਬੜਾ ਮਨ ਮੋਹੰਦਾ। ਭਾਈ ਮਰਦਾਨਾ ਜੀ ਮੇਰੇ ਸਤਿਗੁਰਾਂ ਦੇ ਕੋਲ ਖੜੇ ਤੇ ਉਹਨਾਂ ਨੇ ਆਖਿਆ, ਕਹਿੰਦੇ ਬਾਬਾ ਤੇਰਾ ਚੋਲਾ ਬੜਾ ਸੋਹਣਾ ਹੈ। ਆ ਬਚਨ ਨੇ ਉਹਨਾਂ ਦੇ, ਉਹ ਕਹਿੰਦੇ ਬਾਬਾ ਤੇਰਾ ਚੋਲਾ ਬੜਾ ਸੋਹਣਾ ਈ। ਤੇ ਜਦੋਂ ਸਾਧ ਸੰਗਤ ਮਹਾਰਾਜ ਨੇ ਗੱਲ ਨੂੰ ਸੁਣਿਆ ਤੇ ਸਤਿਗੁਰੂ ਕਹਿੰਦੇ ਮਰਦਾਨਿਆ ਤੈਨੂੰ ਸੋਹਣਾ ਲੱਗਾ? ਕਹਿਣ ਲੱਗੇ ਹਾਂ ਬਾਬਾ, ਤੇਰਾ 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 ਬਸਤਰ ਹੈ ਨਾ, ਤੇਰੇ ਜਿਹੜੇ ਬਸਤਰ ਨੇ, ਤੇਰਾ ਜਿਹੜਾ ਚੋਲਾ ਹੈ ਬੜਾ ਸੋਹਣਾ ਹੈ। ਤੇ ਸਤਿਗੁਰੂ ਨੇ ਆਖਿਆ ਤੂੰ ਲੈ ਲੈ। ਮਹਾਰਾਜ ਨੇ ਸਾਧ ਸੰਗਤ ਆਪਣੇ ਬਸਤਰ ਆਪਣੇ ਸਿੱਖ ਨੂੰ ਦਿੱਤੇ ਤੇ ਭਾਈ ਮਰਦਾਨਾ ਜੀ ਨੇ ਸਤਿਗੁਰੂ ਮਹਾਰਾਜ ਦੇ ਜਿਹੜੇ ਉਹ ਬਸਤਰ ਸੀ ਨਾ, ਜਿਹੜਾ ਉਹ ਚੋਲਾ ਸੀ, ਉਹ ਪ੍ਰਵਾਨ ਕੀਤਾ। ਨਾਲ ਇੱਕ ਗੱਲ ਆਖੀ ਹੈ, ਤੇ ਇਹ ਗੱਲ ਸਾਧ ਸੰਗਤ ਇਕੱਲੇ ਭਾਈ ਮਰਦਾਨਾ ਜੀ ਦੇ ਵਾਸਤੇ ਨਹੀਂ, ਮੈਂ ਕਹਿੰਦਾ ਇਹ ਗੱਲ ਅੱਜ ਸਾਡੇ ਸਾਰਿਆਂ ਦੇ ਵਾਸਤੇ ਹੈ। ਜੇ ਅਸੀਂ ਸਤਿਗੁਰੂ ਮਹਾਰਾਜ ਨੂੰ ਆਪਣਾ ਗੁਰੂ ਮੰਨਦੇ ਆ, ਜੇ ਅਸੀਂ ਸਿਰ ਦੇ ਉੱਤੇ ਦਸਤਾਰ ਸਜਾਉਂਦੇ ਆ, ਜੇ ਅਸੀਂ ਆਪਣੀ ਦਿੱਖ ਆਪਣੇ ਗੁਰੂ ਵਰਗੀ ਬਣਾਈ ਹੈ ਨਾ, ਤੇ ਅਸੀਂ ਬਣਾਉਣਾ ਚਾਹੁੰਦੇ ਆ, ਤੇ ਸਾਧ ਸੰਗਤ ਆਹ ਗੱਲ ਸਾਨੂੰ ਆਪਣੇ ਪੱਲੇ ਦੇ ਨਾਲ ਬੰਨ ਲੈਣੀ ਚਾਹੀਦੀ ਹੈ। ਸਤਿਗੁਰਾਂ ਨੇ ਬਾਣਾ ਵੀ ਦਿੱਤਾ, ਚੋਲਾ ਵੀ ਦਿੱਤਾ, ਤੇ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਇੱਕ ਗੱਲ ਆਖੀ, ਕਹਿੰਦੇ ਮਰਦਾਨਿਆ ਯਾਦ ਰੱਖੀ ਇਹ ਨਾਨਕ ਦਾ ਚੋਲਾ ਏ ਤੇ ਗੁਰੂ ਨਾਨਕ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾ, ਇੱਕ ਕਰਤੇ ਤੋਂ ਬਿਨਾ, ਇੱਕ ਕਰਤਾਰ ਤੋਂ ਬਿਨਾ ਕਿਸੇ ਦੇ ਅੱਗੇ ਝੁਕਿਆ ਨਹੀਂ। ਜੇ ਇਸ ਬਾਣੇ ਨੂੰ ਆਪਣੇ ਤਨ ਦੇ ਉੱਤੇ ਪਾਉਣਾ ਹੈ ਤੇ ਦੁਨੀਆ ਦੀਆਂ ਤਮਾਮ ਤਾਕਤਾਂ ਤੇਰੇ ਸਾਹਮਣੇ ਆਉਣਗੀਆਂ, ਕਿਸੇ ਦੇ ਸਾਹਮਣੇ ਝੁਕਣਾ ਨਹੀਂ। ਜੇ ਝੁਕਣਾ ਹੈ ਤੇ ਆਪਣੇ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਝੁਕਣਾ ਹੈ। ਜੇ ਝੁਕਣਾ ਹੈ ਤੇ ਇੱਕ ਰੱਬ ਦੇ ਅੱਗੇ ਝੁਕਣਾ ਹੈ। ਇਹ ਬਾਣਾ ਆਮ ਨਹੀਂ, ਜਿਹੜਾ ਬਾਣਾ ਗੁਰੂ ਨੇ ਤੈਨੂੰ ਬਖਸ਼ਿਆ ਹੈ। ਤੇ ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਜਿਹੜੀ ਵਿਚਾਰ ਰੱਖੀ, ਸਤਿਗੁਰੂ ਨਾਨਕ ਸਾਹਿਬ ਮਹਾਰਾਜ ਦੇ ਅੱਗੇ ਜਿੰਨੇ ਵੀ ਲੋਕ ਆਏ, ਮੇਰੇ ਸਤਿਗੁਰੂ ਮਹਾਰਾਜ ਨੇ ਉਹਨਾਂ ਦੇ ਉੱਤੇ ਬੇਅੰਤ ਕਿਰਪਾ ਕੀਤੀ।